ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਮਜੀਤ ਕਮਾਜੀ ਅੱਛਾ ਤੁਹਾਡੇ ਘਰ ਬੇਟੀ ਜਿਹੜੀ ਆਈ ਹੈ ਕਿੰਨੀ ਖੁਸ਼ੀ ਮਨਾ ਰਹੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਂ ਨਾ ਜੇ ਆਪਾਂ ਕਹਿੰਦੇ ਜਿਵੇਂ ਮੁੰਡੇ ਦੀ ਖੁਸ਼ੀ ਮੈਨੂੰ ਉਹਦੇ ਨਾਲੋਂ ਦੁੱਗਣੀ ਖੁਸ਼ੀ ਹੋਈ ਹੈ ਜੀ ਮੇਰੇ ਇੱਕ ਤਰ੍ਹਾਂ ਦਾ ਬੇਟਾ ਹੈ ਬੇਟੇ ਨਾਲੋਂ ਵੀ ਵੱਧ ਕੇ ਹੈ ਜੀ ਇਹ ਕੀ ਲక్ష్ਮੀ ਦਾ ਰੂਪ ਆਇਆ ਜੀ ਹੋਲੇ ਨਾਲ ਜੀ ਦੀ ਕਿਰਪਾ ਜਿੰਨੀ ਹੋ ਰਹੀ ਹੈ ਬਹੁਤ ਵਧੀਆ ਹੋਈ ਪਹਿਲਾਂ ਪਹਿਲਾਂ ਵੀ ਬੇਟੀ ਹੈ ਹਾਂਜੀ ਹਾਂਜੀ ਪਹਿਲਾਂ ਵੀ ਬੇਟੀ ਹੈ ਜੀ 5 ਸਾਲ ਦੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਕਿਉਂਕਿ ਅਕਸਰ ਆਪਾਂ ਦੇਖਣ ਨੂੰ ਆਉਂਦੇ ਕਿ ਵੀ ਪਹਿਲਾਂ ਬੇਟੀ ਤੋਂ ਬਾਅਦ ਹਰ ਪਰਿਵਾਰ ਚ ਇਹ ਹੁੰਦਾ ਕਿ ਬੇਟਾ ਆਵੇ ਪਰਿਵਾਰ ਚ ਕਿੱਦਾਂ ਦਾ ਮਾਹੌਲ ਹੈ ਇਹਦਾ ਦੇਖੋ ਜੀ ਪਰਿਵਾਰ ਚ ਮਾਹੌਲ ਬਹੁਤ ਵਧੀਆ ਹੈ ਦੇਖੋ ਬੇਟਾ ਚਲੋ ਕਹਿੰਦੇ ਕਿ ਪਰਿਵਾਰ ਸੋਚਦਾ ਹੁੰਦੇ ਸੀ ਹਾਂ ਵੀ ਲੜਕਾ ਹੋਵੇ ਫਿਲਹਾਲ ਦੇਖੋ ਜੋ ਵੀ ਉੱਪਰ ਵਾਲੇ ਦੀ ਦੇਣਾ ਵੈਸੇ ਜਲਦੀ ਲక్ష్ਮੀ ਆਂਦੀ ਹੈ ਇਹ ਮੁੰਡਿਆਂ ਨਾਲੋਂ ਵੀ ਵੱਧ ਕੇ ਪਿਆਰ ਲੈਂਦੇ ਨੇ ਜੀ ਬਹੁਤ ਜ਼ਿਆਦਾ ਪਿਆਰ ਲੈਂਦੇ ਆ ਵੀ ਦਿੰਦੇ ਆ ਵੀ ਪਿਆਰ ਬਹੁਤ ਜ਼ਿਆਦਾ ਨੇ ਹਾਂਜੀ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਅਰਣ ਲਤਾ ਕਾਲੀਆ ਤੁਸੀਂ ਬੱਚੀ ਦੇ ਕੀ ਲੱਗਦੇ ਮੈਨੂੰ ਵੱਡੀ ਬੇਟੀ ਤਾਈ ਕਹਿੰਦੀ ਆ ਤਾਂ ਇਹ ਵੀ ਤਾਈ ਕਹੂਗੀ ਆ ਤਾऊ ਨੇ ਮੈਂ ਤਾਈ ਹਾਂ ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਦੇਖੋ ਜੀ ਖੁਸ਼ੀ ਤਾਂ ਬਹੁਤ ਜ਼ਿਆਦਾ ਹੈ ਕਿਉਂਕਿ ਬੇਟੇ ਇੱਕ ਟਾਈਮ ਤੇ ਕੰਮ ਤੇ ਹੁੰਦੇ ਨੇ ਕੁੜੀਆਂ ਫੇਰ ਵੀ ਫੋਨ ਫੋਨ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਪੇ ਦਾ ਹਾਲਚਲ ਪੁੱਛਦਿਆਂ ਰਹਿੰਦੀਆਂ ਨੇ ਕੁੜੀਆਂ ਨਾਲ ਹੀ ਮਾਂ ਦੁੱਖ ਸਾਂਝ ਕਰ ਸਕਦੀ ਹੈ ਠੀਕ ਹੈ ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਏਦੀ ਇੱਕ ਭੈਣ ਵੀ ਆ ਦੋ ਭੈਣਾਂ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇੱਕ ਦੂਜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ ਕੱਲੀ ਭੈਣ ਤਾਂ ਕਿਸੇ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਦੀ ਸਮਾਜ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਦੋ ਕੁੜੀਆਂ ਠੀਕ ਹੈ ਸਭ ਦੇ ਹੋਣੀਆਂ ਚਾਹੀਦੀਆਂ ਨੇ ਮੁੰਡੇ ਆਪਣੀ ਜਗ੍ਹਾ ਨੇ ਕੁੜੀਆਂ ਆਪਣੀਆਂ ਜਿਵੇਂ ਹਰੇਕ ਫੀਲਡ 'ਚ ਕੁੜੀਆਂ ਆਪਣੀ ਜਗ੍ਹਾ ਤੇ ਸਟੈਂਡ ਕਰ ਰਹੀਆਂ ਨੇ ਕੋਈ ਆਈਪੀਐਸ ਅਫੀਸਰ ਬਣਦੀ ਹੈ ਕੋਈ ਆਈਏਐਸ ਅਫੀਸਰ ਬਣਦੀ ਹੈ ਕੋਈ ਟੀਚਰ ਬਣਦੀ ਹੈ ਕੋਈ ਸਾਇੰਟਿਸਟ ਵੀ ਸਭ ਤਰੀਕੇ ਦੇ ਫੀਲਡ 'ਚ ਕੁੜੀਆਂ ਅੱਗੇ ਨੇ ਤਾ ਮੇਰੀ ਤਾਂ ਦੁਆ ਵੀ ਇਹ ਦੋਈ ਕੁੜੀਆਂ ਇੰਨੇ ਫੀਲਡਾਂ ਚੋਂ ਕਿਸੇ ਇੱਕ ਇੱਕ ਫੀਲਡ ਚ ਅੱਗੇ ਹੀ ਜਾਣ ਸਾਡੀ ਆਪਣੀ ਵੀ ਬੇਟੀ ਐ ਠੀਕ ਐ ਉਹ ਵੀ ਸਾਰੇ ਕੰਮ ਕਰਦੀ ਐ ਮੁੰਡਿਆਂ ਦੀ ਤਰ੍ਹਾਂ ਕਿਤੇ ਜਾਣਾ ਕਿਤੇ ਲੈ ਕੇ ਜਾਣਾ ਉਹਦੇ ਸਾਰੇ ਕੰਮ ਨੇ ਇਹ ਤਾਂ ਨੇਚਰਲੀ ਇਹ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੋਣ ਇਹ ਦੋਨੋਂ ਮੇਰੀ ਇਹ ਹੀ ਦੁਆ ਹੈ